ਗਜ਼ਨੀ ਸੀ ਵੀ ਜਿਹੜਾ ਉਹ ਮੁਸਲਮਾਨ ਨਹੀਂ ਸੀ, ਉਹ ਮੰਗੋਲ ਸੀ। ਤਾਂ ਜਿਹੜੇ ਉਹਦੇ ਪੁਰਖੇ ਸੀ ਚੰਗੇਜ ਖਾਂ ਹੋਰ ਸੀ ਮੰਗੋਲੀਆ ਦੇ। ਜਿਨ੍ਹਾਂ ਨੇ ਮੇਰੇ ਮੰਗੋਲੀਆ ਵਾਲੇ ਬਲੌਗ ਦੇਖੇ ਉਹਨਾਂ ਨੂੰ ਪਤਾ ਹੀ ਹੋਊਗਾ। ਉਰੇ ਵੀ ਸਾਰੀਆਂ ਜੇਲਾਂ ਜੁਲਾਂ ਜਿਹੀਆਂ ਹੀ ਨੇ ਕਮਰੇ। ਉਹ ਗਾਣਾ ਯਾਦ ਆ ਰਿਹਾ ਅੱਜ ਦਾ ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਜੱਗ ਤੇ ਚੜਾਈਆਂ ਰਹਿੰਦੀਆਂ। ਸਹੀ ਗੱਲਾਂ ਨੇ ਯਾਰ। ਬਾਕੀ ਵੀ ਜਿਹੜਾ ਇਹਨਾਂ ਦਾ ਫੋਰੈਕਸ ਰਿਜ਼ਰਵ ਸੀ ਅਫਗਾਨਿਸਤਾਨ ਦਾ, ਤਾਂ ਅਮਰੀਕਾ ਨੇ ਉਹ ਫਰੀਜ਼ ਕਰਤਾ, ਤਾਂ ਇੱਕ ਵੀ ਰੁਪਿਆ ਨਹੀਂ ਇਹ ਕਢਾ ਸਕਦੇ। ਤਾਂ ਕਰਕੇ ਇਹਨਾਂ ਦੀ ਜਿਹੜੀ ਇਕਨੋਮੀ ਚੱਲ ਰਹੀ ਹੈ, ਬਸ ਜਿਹੜਾ ਵੀ ਕੁਝ ਇਹਨਾਂ ਦੇ ਦੇਸ਼ 'ਚ ਹੁੰਦਾ ਉਹਦੇ ਹਿਸਾਬ ਨਾਲ ਹੀ ਇਹ ਸਰਵਾਈਵ ਕਰ ਰਹੇ ਆ। ਲਗਭਗ ਦੋ ਕਰੋੜ ਲੋਕ ਭੁੱਖੇ ਮਰ ਰਹੇ ਆ ਉਰੇ। ਹੁਣ ਆਪਾਂ ਗਜ਼ਨੀ ਦਾ ਬਾਜ਼ਾਰ ਦੇਖਣ ਚੱਲੇ ਆ ਵੀ ਜਿੱਥੇ ਹੁਸਾਨੇ ਹਿੰਦ, ਹੁਸਨੇ ਹਿੰਦ।
بازار. دا ټانګو ته بس دې سره مې یو قاب کې ډوډۍ خوړله چې پیسې نه وو ورسره. دا
ਇਹ ਕੋਈ ਟੂਰਿਸਟ ਵਾਲੀ ਜਗ੍ਹਾ ਨਹੀਂ ਹੈਗੀ, ਬਹੁਤ ਜ਼ਿਆਦਾ ਰਿਸਕ ਵਾਲੀ ਹੈ ਬਈ।
نو سه ورته مور لېږلی چې دي خو دغه ځای درمسال ګردواره کوم ده
ਇਹ ਕਬਰ ਆ ਗਈਆਂ ਵੀ ਸਾਰੀਆਂ ਉਰੇ। ਆ ਜਿਹੜਾ ਮੀਨਾਰ ਹੈ ਨਾ ਬਈ,
کچالو یې ګرمه که استاده ښه بادرنګ.
ਜਿਹੜਾ ਗਜ਼ਨੀ ਸ਼ਹਿਰ ਸੀ ਵੀ ਪੁਰਾਣੇ ਸਿਲਕ ਰੂਟ ਦਾ ਮੇਨ ਸੈਂਟਰ ਸੀ ਅਫਗਾਨਿਸਤਾਨ ਦਾ। ਜਿੰਨੇ ਵੀ ਮੁਸਾਫਿਰ ਜਾਂਦੇ ਸੀ, ਵਪਾਰੀ ਜਾਂਦੇ ਸੀ ਜਾਂ ਪੀਰ ਪੈਗੰਬਰ, ਉਰੇ ਰੁੱਕ ਕੇ ਜਾਂਦੇ ਸੀ। ਲੋ ਵੀ ਗਜ਼ਨੀ ਦੇ ਬਾਜ਼ਾਰ 'ਚ ਆ ਗਿਆ। ਉਰੇ ਉਰੇ ਹੀ ਸਾਰਾ ਹਸੀਨੇ ਹਿੰਦ ਦਾ ਉਹ ਮੇਲਾ ਲੱਗਿਆ ਕਰਦਾ ਬਾਜ਼ਾਰ, ਜਿੱਥੇ ਹਿੰਦੂ ਔਰਤਾਂ ਨੂੰ ਲਿਆ ਕੇ ਵੇਚਿਆ ਜਾਂਦਾ ਸੀ ਬਈ। ਇਹਦੇ ਉੱਪਰ ਲਿਖਿਆ ਵੀ ਹੋਇਆ ਦੋ ਮੀਨਾਰ, ਮਤਲਬ ਇੱਕ ਔਰਤ ਦੀ ਕੀਮਤ ਦੋ ਦਿਨਾਰ।
गया।
ਜੋ ਗਜ਼ਨੀ ਦਾ औरतें बेचते थे यहाँ पे,
यहाँ औरतें बाजार, सारा बाजार यही पर था। इधर बहुत अभी भी बहुत उधर है, ठीक है।
यहीं पर था। ਹਾਂ ਹਾਂ, ਇਹ ਪਸ਼ਤੂ ਭਾਸ਼ਾ 'ਚ ਸਾਰਾ ਇਹਦਾ ਇਤਿਹਾਸ ਲਿਖਿਆ ਵੀ ਬਾਜ਼ਾਰ ਦਾ, ਜਿਹੜਾ ਤੁਹਾਨੂੰ ਦੱਸ ਰਿਹਾ ਮੈਂ, ਗਾਈਡ ਲੈ ਕੇ ਆਇਆ ਸਪੈਸ਼ਲ ਅੱਜ। ਹੁਣ ਤਾਂ ਸਾਰਾ ਐਂ ਹੀ ਤਹਿਸ ਨਹਿਸ ਹੋ ਗਿਆ ਸਾਰਾ ਹੀ। ਇਹ ਮੀਨਾਰ ਤੋਂ ਲੈ ਕੇ ਬਈ ਤੇ ਵਿੱਚ ਦੀ ਚੱਲਦੇ ਚੱਲਦੇ ਉਹ ਸਾਹਮਣੇ ਵਾਲੀ ਮੀਨਾਰ ਤੱਕ ਪੂਰੀ ਮਾਰਕੀਟ ਲੱਗਿਆ ਕਰਦੀ। ਇਹਦੇ ਵਿੱਚ ਔਰਤਾਂ ਵੇਚਿਆ ਕਰਦਾ ਗਜ਼ਨੀ ਲਿਆ ਕੇ। ਹੁਣ ਤਾਂ ਇੱਥੇ ਭੇਡਾਂ ਬੱਕਰੀਆਂ ਹੀ ਚਰਾਈਆਂ ਜਾ ਰਹੀਆਂ ਨੇ ਆਹ ਬਾਜ਼ਾਰ 'ਚ। ਪਿਸਤਲ ਪੁਸਤਲ ਚੱਕੀ ਫਿਰਦਾ ਹੋਵੇ ਮੈਂ ਕਿਤੇ। ਕਿਵੇਂ ਭਾਈ ਜਾਨ, ਹਿੰਦੁਸਤਾਨ ਸੇ ਆਇਆ?
افغانستان.
ਅਫਗਾਨਿਸਤਾਨ, ਗਜ਼ਨੀ ਬਾਜ਼ਾਰ ਦਾ।
آره. آره.
ਤੁਸੀਂ ਬਹੁਤ ਔਰਤਾਂ ਵੇਚੀਆਂ ਨੇ, ਟਿਕ ਜਾਓ। ਹੈਂ, ਗਜ਼ਨੀ ਗਜ਼ਨੀ ਬਾਜ਼ਾਰ।
او غزنی بازار بازار او غزنی بازار ده، مالداري ده، ګوره جال وګوره، دا ښه منارې لري. تا کوم ځای ده؟
ਹਾਂ, ਗਜ਼ਨੀ ਬਾਜ਼ਾਰ ਔਰतें ਬਹੁਤ ਬਹੁਤ ਜ਼ੁਦਾ ਦਾ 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 ਉਜ਼ਾ ਬੂਜ਼ੂ ਗਜ਼ਨੀ ਬਾ ਪੁਸੂ ਬਾਦ ਜ਼ੁਦਾ ਦਾ।
هندوستان.
ਇਹ ਮੀਨਾਰ ਦੇ ਆਪਾਂ ਜਮਾ ਨੇੜੇ ਪਹੁੰਚ ਗਏ ਆ। ਇੱਥੇ ਵੀ ਲਿਖਿਆ ਪਸ਼ਤੂ ਭਾਸ਼ਾ 'ਚ ਸਾਰਾ ਕੁਝ, ਜਿਵੇਂ ਥੜਾ ਜਿਹਾ ਹੁੰਦਾ ਨਾ ਉਵੇਂ ਹੀ ਹੈ, ਜਿਵੇਂ ਉਰੇ ਖੜ ਕੇ ਲੈਕਚਰ ਦਿੰਦਾ ਹੋਵੇ ਕੋਈ। ਕਲਾਕ੍ਰਿਤੀ ਹਜੇ ਵੀ ਖੜੀ ਹੈ। ਸੰਨ ਅਠਾਰਾਂ ਸੌ ਤੱਕ ਇੱਥੇ ਹਸੀਨਾ ਹਿੰਦ ਦਾ ਮੇਲਾ ਲੱਗਦਾ ਰਿਹਾ। ਗਜ਼ਨੀ ਜਿਹੜੀਆਂ ਵੀ ਔਰਤਾਂ ਲੁੱਟ ਕੇ ਲਿਆਂਦਾ ਸੀ ਵੀ ਭਾਰਤ ਤੋਂ, ਉਹਨਾਂ ਨੂੰ ਉਰੇ ਡਿਸਪਲੇ ਕਰਕੇ ਮੱਝਾਂ ਵਾਂਗੂ ਵੇਚਿਆ ਕਰਦਾ ਪੰਜਾਬੀ 'ਚ। ਉਹਨਾਂ ਦੇ ਗਲ 'ਚ ਵੀ ਪ੍ਰਾਈਜ਼ ਟੈਗ ਪਾਏ ਹੁੰਦੇ ਸੀ ਵੀ ਇਹ ਕੀ ਔਰਤ ਦੀ ਕੀਮਤ ਇੰਨੀ ਹੈ, ਇਹਦੀ ਇੰਨੀ ਹੈ। ਐਵਰੇਜ ਉਰੇ ਔਰਤ ਵੀ ਪੰਜ ਸੌ ਰੁਪਏ 'ਚ ਵਿਕਿਆ ਕਰਦੀ ਹੈ ਨਾ, ਦੋ ਦਿਨਾਰ ਉਹ ਵਕਤ ਦੀ ਜਿਹੜੀ ਕੀਮਤ ਸੀ। ਤਾਂ ਅਲੱਗ-ਅਲੱਗ ਅਰਬ ਮੁਲਕਾਂ 'ਚੋਂ ਅਮੀਰ ਮੁਸਲਮਾਨ ਵੀ ਉਰੇ ਆਇਆ ਕਰਦੇ ਸਿਰਫ ਇਹ ਮੇਲੇ ਨੂੰ ਦੇਖਣ ਵਾਸਤੇ। ਜਿਹੜੀ ਔਰਤ ਵੀ ਜ਼ਿਆਦਾ ਲੋਕਾਂ ਨੂੰ ਪਸੰਦ ਆਉਣ ਲੱਗ ਜਾਂਦੀ ਸੀ, ਫਿਰ ਉਹਦੀ ਜਿਹੜੀ ਕੀਮਤ ਉਹ ਵਧਾ ਦਿੱਤੀ ਜਾਂਦੀ ਸੀ, ਹਨਾ। ਉਹਦੀ ਬੋਲੀ ਲੱਗਦੀ ਸੀ, ਜਿਵੇਂ ਆਪਣੇ ਪਿੰਡਾਂ 'ਚ ਪੰਚਾਇਤੀ ਜ਼ਮੀਨ ਦੀ ਲੱਗਦੀ ਹੁੰਦੀ ਹੈ। ਤੇ ਫਿਰ ਜਿਹੜਾ ਬੋਲੀ ਜਿੱਤ ਜਾਂਦਾ ਸੀ ਵੀ ਉਹਨੂੰ ਲੈ ਜਾਂਦਾ ਸੀ ਆਪਦੇ ਘਰੇ, ਰਖੇਲ ਬਣਾਉਂਦਾ ਸੀ। ਗਜ਼ਨੀ ਦੇ ਬਾਜ਼ਾਰ ਦੇ ਆਪਾਂ ਵਿੱਚ ਦੀ ਤੁਰੇ ਜਾ ਰਹੇ ਹਾਂ, ਇਹ ਮੀਨਾਰ ਤੋਂ ਸ਼ੁਰੂ ਹੋ ਕੇ ਉੱਥੇ ਤੱਕ ਪੂਰਾ ਬਾਜ਼ਾਰ ਲੱਗਦਾ ਸੀ। ਤੇ ਜਦੋਂ ਉਹਦੇ ਦੋਸਤ ਦੋਸਤ ਆਉਂਦੇ, ਉਹਨਾਂ ਨੂੰ ਫਿਰ ਐਜ਼ ਏ ਗਿਫਟ ਪਰੋਸਦਾ, ਆਪਦੀ ਅਮੀਰੀ ਨੂੰ ਸ਼ੋਅ ਕਰਨ ਵਾਸਤੇ ਵੀ ਮੇਰੇ ਕੋਲ ਵਾਧੂ ਪੈਸੇ ਆ। ਔਰਤ ਦੀ ਕੀ ਵੈਲਿਊ ਸੀ ਉਦੋਂ ਯਾਰ। ਮੋਸਟਲੀ ਜਿਹੜੀਆਂ ਔਰਤਾਂ ਹੁੰਦੀਆਂ ਸੀ ਉਹ ਕੁਆਰੀਆਂ ਕੁੜੀਆਂ ਹੁੰਦੀਆਂ ਸੀ ਤੇ ਅਮੀਰ ਹਿੰਦੂ ਘਰਾਂ ਦੀਆਂ ਕੁੜੀਆਂ ਹੁੰਦੀਆਂ ਸੀ। ਇਹ ਗੱਲਾਂ ਮੈਂ ਉਹ ਆਪਦੇ ਕੋਲੋਂ ਨਹੀਂ ਕਹਿ ਰਿਹਾ, ਜਿਨ੍ਹਾਂ ਦਾ ਹਿਸਟਰੀ 'ਚ ਇੰਟਰਸਟ ਹੈ, ਇਹ ਸਾਰੀਆਂ ਗੱਲਾਂ ਬੜੇ ਮਸ਼ਹੂਰ ਪੇਂਟਰਾਂ ਨੇ ਆਪਣੀਆਂ ਪੇਂਟਿੰਗਾਂ ਰਾਹੀਂ ਵੀ ਦਰਸਾਈਆਂ ਹੋਈਆਂ ਨੇ, ਹਨਾ। ਗਜ਼ਨੀ ਦੇ ਬਾਜ਼ਾਰ ਦੀਆਂ ਪੇਂਟਿੰਗਾਂ ਬਣਾ ਕੇ ਤੁਹਾਨੂੰ ਮਿਲ ਜੂਗਾ ਇਹ ਸਾਰਾ ਡਾਟਾ। ਬੇਸ਼ੱਕ ਉਹਨਾਂ ਕੁੜੀਆਂ ਦੇ ਭਾਈਆਂ ਨੇ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀ ਰੱਖਿਆ ਕਰਾਂਗੇ, ਪਰ ਉਹ ਰੱਖਿਆ ਨਹੀਂ ਕਰ ਪਾਉਂਦੇ ਸੀ ਬਈ। ਮੈਂ ਕੋਈ ਇਹ ਗੱਲਾਂ ਹਿੰਦੂ ਧਰਮ ਨੂੰ ਡੀਗਰੇਡ ਕਰਨ ਵਾਸਤੇ ਨਹੀਂ ਦੱਸ ਰਿਹਾ, ਇਹ ਹਿਸਟਰੀ ਹੈ ਵੀ ਹਿਸਟਰੀ ਨੂੰ ਤੁਸੀਂ ਚੇਂਜ ਨਹੀਂ ਕਰ ਸਕਦੇ। ਤੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਆ। ਗਜ਼ਨੀ ਕਹਿੰਦੇ ਲਗਭਗ ਸਤਾਰਾਂ ਹਮਲਿਆਂ 'ਚ ਚਾਰ ਲੱਖ ਹਿੰਦੂ ਔਰਤਾਂ ਨੂੰ, ਕੁੜੀਆਂ ਨੂੰ ਚੱਕ ਕੇ ਉਰੇ ਲੈ ਸੀ। ਦੇਖੋ ਅੱਜ ਲੁੱਟਣ ਵਾਲਿਆਂ ਦਾ ਹਾਲ ਦੇਖੋ ਤੇ ਲੁੱਟਣ ਵਾਲਿਆਂ ਦਾ ਹਾਲ ਦੇਖੋ ਨਾ। ਆਪਣੇ ਇੰਡੀਆ 'ਚ ਤਾਂ ਕਿੰਨੀ ਵਧੀਆ ਸਿਚੁਏਸ਼ਨ ਹੈ ਵੀਰੇ, ਉਰੇ ਤਾਂ ਕੁਝ ਵੀ ਨਹੀਂ ਹੈਗਾ। ਠੀਕ ਹੈ, ਤੁਸੀਂ ਤੁਸੀਂ ਬਹੁਤ ਔਰਤਾਂ ਲੁੱਟੀਆਂ ਨੇ, ਬੜੀਆਂ ਇੱਜ਼ਤਾਂ ਲੁੱਟੀਆਂ ਨੇ, ਸਹੀ ਗੱਲਾਂ ਨਹੀਂ ਤੁਹਾਡੀਆਂ ਇਹ। ਆਹ ਦੇਖੋ ਉਹਦੀ ਇਹ ਲਾਦਾਂ ਨੇ। ਮਹਿਮੂਦ ਗਜ਼ਨੀ, ਗਜ਼ਨੀ ਮਾਮੂ ਸੁਲ ਸਲਤੂ ਸਲਤੂਨ, ਹਾਂ ਉਹ ਉਹ ਸਾਲਾ ਕੁੱਤੇ ਦਾ ਵੱਢਿਆ ਸੀ, ਤੁਹਾਨੂੰ ਪਤਾ ਭਾਰਤ ਤੋਂ ਔਰਤਾਂ ਚੱਕ ਕੇ ਲਿਆਂਦਾ ਸੀ, ਉਰੇ ਵੇਚਦਾ ਸੀ। ਗਜ਼ਨੀ ਉਹ ਔਰਤਾਂ ਨੂੰ ਐ ਨਹੀਂ ਵੀ ਪੂਰੇ ਮਹਿਮਾਨ ਬਣਾ ਕੇ ਲਿਆਂਦਾ ਸੀ, ਘੋੜਿਆਂ ਦੇ ਪਿੱਛੇ ਬੰਨ੍ਹ ਕੇ ਲਿਆਂਦਾ ਸੀ। ਉਰੇ ਤੱਕ ਆਉਂਦੇ ਆਉਂਦੇ ਉਹਨਾਂ ਦੇ ਪੈਰਾਂ 'ਚ ਛਾਲੇ ਪੈ ਜਾਂਦੇ ਸੀ, ਕੱਪੜੇ ਫਟ ਜਾਂਦੇ ਸੀ, ਹਨਾ। ਮੈਂ ਪੂਰੇ ਗੰਦੀ ਹਾਲਤ ਨਾਲ ਲਿਆਂਦਾ ਸੀ ਜਿਹੜਾ ਇੰਨੀ ਇੰਨੀਆਂ ਔਰਤਾਂ ਨੂੰ ਮੈਂ ਸਮਾਨ ਦੇ ਨਾਲ ਜਵਾਨ ਕੁੜੀਆਂ ਲੁੱਟਦਾ ਸੀ। ਮੈਂ ਮੀਨਾਰ ਕੋਲੇ ਪਹੁੰਚ ਗਿਆ ਬਈ। ਇਹ ਮੀਨਾਰ ਤੇ ਪਹਿਲਾਂ ਲਿਖਿਆ ਵੀ ਹੁੰਦਾ ਸੀ ਦੁਖਤਾਰੇ ਹਿੰਦੁਸਤਾਨ ਦੋ ਦਿਨਾਰ, ਦੁਖਤਾਰੇ ਹਿੰਦੁਸਤਾਨ ਦੋ ਦਿਨਾਰ। ਹਿੰਦੁਸਤਾਨੀ ਔਰਤ ਦੀ ਕੀਮਤ ਸਿਰਫ ਦੋ ਦਿਨਾਰ। ਜਿਵੇਂ ਮੰਡੀਆਂ 'ਚ ਹੋਕਾ ਨਹੀਂ ਦਿੰਦੇ ਹੁੰਦੇ, ਗੋਭੀ ਪੰਜ ਰੁਪਏ ਕਿਲੋ, ਐਂ ਉਰੇ ਹੋਕਾ ਦਿਆ ਕਰਦੇ ਜਦੋਂ ਮੰਡੀ ਲੱਗਿਆ ਕਰਦੀ। ਮੀਨਾਰ ਹੈ ਵੀ, ਇਹਦੇ ਨਾਲ ਹੀ ਉੱਥੇ ਗੁਰੂ ਘਰ ਹੈ ਸਾਹਮਣੇ ਦੇਖੋ, ਆਹ ਸਾਹਮਣੇ ਗੁਰੂ ਘਰ ਹੈ, ਨਿਸ਼ਾਨ ਸਾਹਿਬ ਝੂਲ ਰਿਹਾ।
بازار نه
ਗੁਰੂ ਘਰ ਦੇ ਦਰਸ਼ਨ ਕਰਾਨਾ ਤੁਹਾਨੂੰ ਸਾਹਮਣੇ ਹੀ। ਕੋਈ ਮਹਾਨ ਸਿੱਖ ਜਰਨੈਲਾਂ ਨੂੰ ਪਤਾ ਲੱਗਿਆ ਸੀ ਤਾਂ ਫਿਰ ਉਹਨਾਂ ਨੇ ਗੁਰੀਲਾ ਵਾਰ ਸ਼ੁਰੂ ਕਰਤੀ ਸੀ। ਤਾਂ ਉਹ ਉਹ ਗਜ਼ਨੀ ਦੇ ਬਾਜ਼ਾਰ ਨੂੰ ਲੁੱਟਦੇ ਸੀ ਉਹਨਾਂ ਸਾਰੀਆਂ ਔਰਤਾਂ ਨੂੰ ਆਜ਼ਾਦ ਕਰਾਉਂਦੇ ਸੀ, ਫਿਰ ਉਹਨਾਂ ਦੇ ਘਰੇ ਸਹੀ ਸਲਾਮਤ ਪਹੁੰਚਾਉਂਦੇ ਸੀ। ਤਾਂ ਗੁਰੂ ਘਰ ਆ ਕੇ ਗੁਰੂ ਘਰ ਦਾ ਇਹ ਗੇਟ ਹੈ, ਦੇਖਦੇ ਆ ਕੋਈ ਹੋਊਗਾ ਪਤਾ ਨਹੀਂ ਨਾ। ਹੈ
दो जगह گفته دو اونجا جگه
ਦੋ ਨਹੀਂ, ਮੈंने ਸਭ ਬੋਲਾ ਥਾ ਬਈ।
सब सब ما یک هزار.
ਹੈ ਹੀ ਨਹੀਂ ਯਾਰ ਕੋਈ, ਖੋਲੇ ਨਹੀਂ ਰਿਹਾ ਗੁੰਡਾ। ਪੰਜਾਬ ਪੰਜਾਬ
دا ته څوک یې؟
ਹਾਂ ਪੰਜਾਬ। ਗੁਰੂ ਘਰ ਆਪਾਂ ਪਹੁੰਚ ਗਏ, ਕਾਫੀ ਜ਼ਿਆਦਾ ਸੋਹਣਾ ਹੈ। ਸਾਹਮਣੇ ਨਿਸ਼ਾਨ ਸਾਹਿਬ ਝੂਲ ਰਿਹਾ ਬਈ ਤੇ ਸਾਈਡ ਤੇ ਸ਼੍ਰੀ ਦਰਬਾਰ ਸਾਹਿਬ ਦੀ ਇਮਾਰਤ ਹੈ। ਕਾਫੀ ਜ਼ਿਆਦਾ ਉਰੇ ਹਰਿਆਲੀ ਹੈ। ਦੇਖੋ ਲਿਖਿਆ ਗੁਰਦੁਆਰਾ ਸ਼੍ਰੀ ਕੋਟਲਾ ਸਾਹਿਬ ਗਜ਼ਨੀ ਅਫਗਾਨਿਸਤਾਨ। ਅੰਦਰੋਂ ਆਪਾਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ।
ਤਾਂ ਇਹ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ ਨਹੀਂ ਹੈਗਾ ਵੀ ਉਰੇ ਵਿਸਾਖੀ ਵਾਲੇ ਦਿਨ ਜਦੋਂ ਖਾਸ ਉਦੋਂ ਹੀ ਹੁੰਦਾ, ਕਾਫੀ ਵੱਡਾ ਹਾਲ ਹੈ। ਤਾਂ ਇਹਨਾਂ ਨੇ ਪ੍ਰਕਾਸ਼ਿਤ ਦੂਜੇ ਪਾਸੇ ਕੀਤਾ ਹੈ, ਸੀਕਰੇਟ ਹੈ ਦੇਖੋ। ਤਾਂ ਉਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਿਤ ਕੀਤੇ ਹੋਏ ਆ। ਤਾਂ ਉਰੇ ਵੀ ਕਾਫੀ ਖਾਨੇ ਜਿਹੇ ਨੇ ਹਨਾ, ਜਿੱਥੇ ਗੁਟਕਾ ਸਾਹਿਬ ਲੁਕੋ ਕੇ ਰੱਖਦੇ ਆ। ਇਹ ਬਾਹਰ ਦਾ ਮਾਹੌਲ ਹੈ, ਉਰੇ ਕਮਰੇ ਕੁਮਰੇ ਜੇ ਆ। ਤੇ ਉਹ ਸਾਹਮਣੇ ਦੇਖੋ ਬਾਜ਼ਾਰ ਇਹ ਹਿੰਦੇ ਸੀ, ਹੁਸਨ ਹਿੰਦ। ਤਾਂ ਕਾਫੀ ਜ਼ਿਆਦਾ ਫੁੱਲ ਨੇ। ਉਹ ਸੱਪ ਬਈ, ਸੱਪ ਨਿਕਲ ਗਿਆ ਦੇਖੋ ਓਏ, ਸੱਪ ਉਹ ਵੜ ਗਿਆ ਗੁਰੂ ਦੇ ਬਾਗ 'ਚ। ਆਹ ਛੋਟਾ ਜਿਹਾ ਉਰੇ ਸਰੋਵਰ ਵੀ ਬਣਾਇਆ ਹੈ ਤੇ ਬਹੁਤ ਜ਼ਿਆਦਾ ਹਰਿਆਲੀ ਹੈ, ਕਿੰਨੇ ਜ਼ਿਆਦਾ ਦਰਖਤ ਲੱਗੇ ਆ, ਸੋਲਰ ਪੈਨਲ ਲੱਗੇ ਹੋਏ ਆ। ਆਹ ਗੇਟ ਦੇਖੋ ਪੂਰਾ ਜੇਲ੍ਹ ਵਰਗਾ ਹੀ ਹੈ ਗੁਰੂ ਘਰ ਦਾ, ਬੁਲਟ ਪ੍ਰੂਫ।